ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GURU NANAK BOUTIQUE ਤੋਂ ਬੋਲਦੇ ਹਾਂ ਜੀ ਅਸੀਂ। ਗਰਮੀਆਂ ਵਾਲੇ ਸੂਟ ਲੈ ਕੇ ਆਏ ਜੀ ਤੁਹਾਡੇ ਕੋਲ, ਪਿਓਰ ਦੁਪੱਟੇ ਦੇ ਤੇ ਮਸਲੀਨ ਦੁਪੱਟੇ ਦੇ ਜੀ। ਮੈਚਿੰਗਾਂ ਨੇ ਜੀ ਇਹ ਆਪਣੇ ਕੋਲ। ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ ਜੀ। ਕੋਈ ਵੀ ਸੂਟ ਤੁਹਾਨੂੰ ਵਧੀਆ ਲੱਗੇ, ਫੋਟੋ ਭੇਜ ਕੇ ਮੰਗਵਾ ਸਕਦੇ ਹੋ ਜੀ। WhatsApp number ਆਪਣਾ ਸਕਰੀਨ 'ਤੇ ਚੱਲਦਾ ਹੋਊਗਾ ਜੀ। ਪਿੰਡ ਲੰਗ ਤੋਂ ਬੋਲਦੇ ਹਾਂ ਜੀ, ਜ਼ਿਲ੍ਹਾ ਪਟਿਆਲਾ। ਕਿਸੇ ਨੇ ਵੀ ਨੇੜੇ ਤੇੜੇ ਵਾਲੇ ਨੇ ਦੁਕਾਨ 'ਤੇ ਆ ਕੇ ਲੈਣਾ ਹੋਵੇ ਜੀ, ਦੁਕਾਨ 'ਤੇ ਆ ਕੇ ਵੀ ਲੈ ਸਕਦਾ ਜੀ। ਬੀਰੂਪਤੀ ਧਰਮਸ਼ਾਲਾ ਲਵੇ ਦੁਕਾਨ ਹੈ ਜੀ, ਸ਼ਟਰ ਵਾਲੀ ਸਾਡੀ। ਵੱਧ ਤੋਂ ਵੱਧ ਸਪੋਰਟ ਕਰੋ ਜੀ, ਸ਼ੇਅਰ, ਲਾਈਕ, ਕਮੈਂਟ ਕਰੋ ਜੀ। ਕੋਈ ਵੀ ਗਲਤੀ ਹੈ ਵੀਡੀਓ 'ਚ, ਉਹ ਵੀ ਸਾਨੂੰ ਕਮੈਂਟ ਕਰਕੇ ਦੱਸੋ ਜੀ। ਜਿੰਨੀ ਵੱਧ ਤੋਂ ਵੱਧ ਸਪੋਰਟ ਕਰੋਗੇ ਜੀ, ਸਾਡਾ ਵੀ ਉਨਾ ਹੀ ਕੰਮ ਉਹ ਹੋਊਗਾ ਜੀ। ਕੰਮ ਦੀ ਬਹੁਤ ਜ਼ਰੂਰਤ ਹੈ ਜੀ ਸਾਨੂੰ। ਸਾਡਾ ਕੰਮ ਨਹੀਂ ਜੀ ਚੱਲ ਰਿਹਾ ਬਿਲਕੁਲ ਵੀ। ਤੁਹਾਡੇ ਭੈਣ ਭਾਈਆਂ ਦੀ ਸਪੋਰਟ ਨਾਲ ਹੀ ਚੱਲੂਗਾ ਜੀ। ਜਿਵੇਂ ਹੋਰ ਭੈਣ ਭਾਈਆਂ ਦੀ ਸਪੋਰਟ ਕਰਦੇ ਹੋ ਜੀ, ਸਾਡੀ ਵੀ ਆਪਣੀ ਸਪੋਰਟ ਕਰੋ ਜੀ। ਦੋ ਪੈਸੇ ਕਮਾਉਂਦਾ ਹੈ ਬੰਦਾ ਜੀ, ਕੋਈ ਵੀ ਕੰਮ ਕਰਦਾ ਹੈ। ਜਿਹੋ ਜਿਹਾ ਵੀ ਕੱਪੜਾ ਦਿਖਾਵਾਂਗੇ ਜੀ, ਉਹੀ ਕੱਪੜਾ ਤੁਹਾਡੇ ਕੋਲ ਆਊਗਾ ਜੀ। ਇਹ ਕਾਟਨ 'ਚ ਨੇ ਜੀ ਸੂਟ, ਪਿਓਰ ਕਾਟਨ ਆ ਜੀ। ਇਹ ਦੇਖੋ ਜੀ, ਪਿੱਛੇ ਬੈਕ 'ਤੇ ਵੀ ਡਿਜ਼ਾਈਨ ਆ ਜੀ। ਇਹ ਬਾਹਾਂ 'ਤੇ ਬਣਿਆ ਹੋਇਆ ਜੀ ਮੇਨ ਡਿਜ਼ਾਈਨ, ਐਵੇਂ ਦੁਪੱਟੇ 'ਤੇ ਡਿਜ਼ਾਈਨ ਬਣਿਆ ਹੋਇਆ ਜੀ। ਪੂਰੇ ਬੜੇ ਦੁਪੱਟੇ ਨੇ ਜੀ, ਕੋਈ ਘੱਟ ਨਹੀਂ ਹੈਗੇ। ਆਹ ਦੇਖੋ ਜੀ, 1500 ਦੀ ਰੇਂਜ 'ਚ ਨੇ ਜੀ ਇਹ, ਵਿਦ ਸ਼ਿਪਿੰਗ ਜੀ ਇੰਡੀਆ 'ਚ। ਇਹ ਦੇਖੋ ਜੀ, ਇੱਕ ਇਹ ਆ ਗਿਆ ਜੀ ਡਿਜ਼ਾਈਨ। ਇਹ ਗਲੇ ਤੇ ਡਿਜ਼ਾਈਨ ਬਣਿਆ ਹੋਇਆ ਜੀ, ਇਹ ਪੱਲੇ ਤੇ ਡਿਜ਼ਾਈਨ ਬਣਿਆ ਹੋਇਆ ਜੀ। ਇਹ ਸਲਵਾਰ ਆ ਜੀ ਇਹਦੇ ਨਾਲ ਮੈਚਿੰਗ। ਦੇਖੋ, ਕਿਸੇ ਦਾ ਡਿਜ਼ਾਈਨ ਰੰਗ ਸਾਡੇ ਪ੍ਰਾਈਜ਼ ਵੱਧ ਹੈ ਜੀ, ਕਿਸੇ ਦਾ ਘੱਟ ਆ। ਤੁਸੀਂ ਫੋਟੋ ਭੇਜ ਕੇ WhatsApp number 'ਤੇ ਪੁੱਛ ਸਕਦੇ ਹੋ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਵੇ ਜੀ, ਉਹਦਾ ਪ੍ਰਾਈਜ਼ ਪੁੱਛ ਸਕਦੇ ਹੋ ਜੀ। ਇਹ ਵਿੱਚ ਵੱਧ ਵਾਲੇ ਨੇ, ਵਿੱਚ ਘੱਟ ਵਾਲੇ ਵੀ ਨੇ ਜੀ। ਵਿੱਚ ਜੀ 1000 ਵਾਲੇ ਵੀ ਨੇ, 1200 ਵਾਲੇ ਵੀ ਨੇ, 1300-1400 ਵਾਲੇ ਵੀ ਨੇ। ਇਹ ਦੇਖੋ ਜੀ, ਇਹ ਆਲ ਓਵਰ ਸੂਟ ਹੈ ਜੀ ਸਾਰਾ। ਇਹ ਆਲ ਓਵਰ ਸੂਟ ਹੈ ਜੀ। ਇਹ ਦੇਖੋ ਜੀ, ਬ੍ਰਾਂਡ ਦਾ।
ਇਹਦੇ ਨਾਲ ਵੀ ਜੀ ਪਿਓਰ ਦਾ ਦੁਪੱਟਾ ਹੈ। ਇਹ ਦੇਖੋ ਜੀ, ਐਵੇਂ ਡਿਜ਼ਾਈਨ ਹੈ ਜੀ। ਬਹੁਤ ਵਧੀਆ ਪਿਓਰ ਦੇ ਦੁਪੱਟੇ ਨਾਲ ਆਏ ਹੋਏ ਨੇ ਜੀ ਸੂਟ। ਜਿਵੇਂ ਗਰਮੀ 'ਚ ਪਿਓਰ ਦੇ ਦੁਪੱਟੇ ਚੱਲਦਾ ਹੈ ਜੀ। ਪੂਰੇ ਫੁੱਲ ਪਿਓਰ ਦੇ ਦੁਪੱਟੇ ਨੇ ਜੀ, ਬੜੀ ਕੱਟ ਦੇ ਨੇ, ਖੁੱਲੇ ਚੌੜੇ ਲੰਬੇ ਦੁਪੱਟੇ ਨੇ ਜੀ। ਕੋਈ ਵੀ ਸੂਟ ਤੁਹਾਨੂੰ ਵਧੀਆ ਲੱਗੇ ਜੀ, ਪਿਕ ਭੇਜ ਕੇ WhatsApp number ਤੇ ਪੁੱਛ ਸਕਦੇ ਹੋ ਜੀ। ਸਤਿ ਸ੍ਰੀ ਅਕਾਲ।